ਸਤਿ ਸ੍ਰੀ ਅਕਾਲ ਸਾਥੀਓ ਦੇਸ਼ ਵਿਦੇਸ਼ ਦੇ ਅੰਦਰ ਬੈਠੇ ਸਾਰੇ ਪੰਜਾਬੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ ਅਕਾਲੀ ਦਲ ਨੂੰ ਵੀ ਵਧਾਈਆਂ ਕਿ ਕੱਲ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣ ਲਿਆ ਤੇ ਕੱਲੀ ਉਸ ਚੋਣ ਦੇ ਦੌਰਾਨ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਮਾਫੀ ਮੰਗਣ ਦੀ ਬਜਾਏ ਉਹਨਾਂ ਨੇ ਆਪਣੇ ਗੁਨਾਹਾਂ ਦਾ ਠਿਕਰਾ ਬੀਜੇਪੀ ਦੇ ਸਿਰ ਤੇ ਫੋੜਨ ਦਾ ਕੋਝਾ પ્રયાસ ਕੀਤਾ ਇਹਦੇ ਕਰਕੇ ਮਨੂੰ ਮਜਬੂਰ ਹੋ ਕੇ ਅੱਜ ਕੁਝ ਕਹਿਣਾ ਪੈ ਰਿਹਾ ਹੈ ਕਮ ਜੋ ਕੁਛ ਉਹ ਤੇ ਦੇਖਣ ਨੂੰ ਮਿਲਿਆ ਜਿੱਥੇ ਕਰੋੜਾ ਸਿੱਖਾਂ ਦੇ ਦਿਲ ਦੇ ਅੰਦਰ ਪੰਥ ਦੇ ਅਨਿਆਇਆਂ ਦੇ ਦਿਲ ਦੇ ਅੰਦਰ ਥੇਸ ਪਹੁੰਚੀ ਪਹੁੰਚੀ ਮੇਰੇ ਵਰਗਾ ਬੰਦਾ ਵੀ ਜਿਹੜਾ ਅਕਾਲੀ ਦਲ ਦਾ ਹਮੇਸ਼ਾ ਹਮਾਇਤੀ ਰਿਹਾ ਇੱਕ ਕੌਮ ਦੀ ਨਮਾਇਆ ਰਾਜਨੀਤਿਕ ਜਮਾਤ ਦੇ ਹੱਕ 'ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ ਆਪਣੇ ਰਾਜਨੀਤਿਕ ਖੇਤਾਂ ਨੂੰ ਪਾਸੇ ਰੱਖ ਕੇ ਮੇਰੇ ਵੀ ਬਹੁਤ ਥੇਸ ਪਹੁੰਚੀ ਉਹ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜਬਰ ਗੁਨਾਹ ਉੱਥੇ ਕੀਤਾ ਗਿਆ ਗੁਨਾਵਾ ਦੀ ਮਾਫੀਆਂ ਤਾਂ ਇੱਥੇ ਪੂਰੀਆਂ ਹੋਈਆਂ ਹੀ ਨਹੀਂ ਇੱਕ ਹੋਰ ਗੁਨਾਹ ਕਰਤਾ ਉੱਥੇ ਸ਼੍ਰੀ ਕਾਲ ਤਖਸਾਲ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ ਤਾਂ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀਗੀ ਅਪੀਲ ਕੀਤੀ ਜਾ ਸਕਦੀ ਸੀਗੀ ਜਿਉਂਦੇ ਤੇ ਦੁਬਾਰਾ ਤੋਂ ਕੋਖਿਆ ਜਾਵੇ ਉੱਦੇ ਤੇ ਵਿਚਾਰ ਕੀਤਾ ਜਾਵੇ ਪਰ ਉਹਦੇ ਖਿਲਾਫ ਰੈਜ਼ੋਲੂਸ਼ਨ ਪਾਣਾ ਤੇ ਪਾਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨਮਾਇਆ ਪਾਰਟੀ ਹੋਵੇ ਸਕੇ ਮੈਂ ਨਹੀਂ ਸਮਝਦਾ ਵੀ ਕਿਸੇ ਵੀ ਪੰਥ ਦੇ ਅਨਿਆਈ ਛੁੱਟ ਕਿਸੇ ਵੀ ਪੰਜਾਬੀ ਦੇ ਹੈ ਨਹੀਂ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ ਮੇਰੇ ਤੇ ਗਲੋਂ ਉੱਤਰ دینی ਆ ਗੱਲ ਸਾਥੀਓ ਮੈਂ ਇਸ ਕਰਕੇ ਬੜਾ ਮੇਰੇ ਦਿਲ ਨੂੰ ਠੇਸ ਪਹੁੰਚੀ ਦੂਜੀ ਗੱਲ ਤੇਜ ਸਿੰਘ ਸਮੁੰਦਰੀ ਹਾਲ ਦੇ ਅੰਦਰ ਭੁਲੇ ਸੋ ਨਿਹਾਲ ਦੇ ਤਾਂ ਨਾੜੇ ਲੱਗਦੇ ਫੱਬਦੇ ਵੀ ਐ ਰਾਹ ਵੀ ਬਣਦਾ ਸਰ ਪਰ ਉਥੇ ਇੱਕ ਕਿਸੇ ਲੀਡਰ ਵਿਸ਼ੇਸ਼ ਦੇ ਉਹਦੇ ਖਿਲ ਉਹਦੇ ਨਾੜੇ ਲੱਗਣ ਸਰ ਐਡਾ ਅਹੰਕਾਰ ਲੀਡਰਾਂ ਦੇ ਵਿੱਚ ਇੱਥੇ ਤਾਂ ਤੁਸੀਂ ਬਹੁਤ ਦੂਰੋਂ ਕੁਰਸੀਆਂ ਤੋਂ ਆਜੋ ਉੱਥੇ ਜਾ ਕੇ ਆਪਣੇ ਨਾੜੇ ਲਗਦੇ ਸਰ ਤੇਜ ਸਿੰਘ ਉੱਥੇ ਹਰਮੰਦਰ ਸਾਹਿਬ ਦੀ ਛਾਂ ਦੇ ਅੰਦਰ ਬੈਠ ਕੇ ਤੁਸੀਂ ਆਪਣੇ ਨਾੜੇ ਲਾਈ ਜਾ ਰਹੇ ਹੋ ਗੁਰੂ ਮਹਾਰਾਜ ਦੇ ਗੁਰੂ ਸਾਹਿਬਾਨ ਦੀ ਗੱਲ ਨਾ ਕਰਕੇ ਤੁਸੀਂ ਆਪਣੇ ਨਾੜੇ ਲਵਾ ਰਹੇ ਸਰ ਤੀਜੀ ਗੱਲ ਇੱਕੋ ਹੀ ਚਰਚਾ ਹੁੰਦੀ ਸੀ ਕਿ ਹੁਣ ਪ੍ਰਧਾਨ ਜੀ ਆ ਗਏ ਤੇ 2027 ਦੇ ਅੰਦਰ ਸਰਕਾਰ ਅਕਾਲੀ ਦਲ ਦੀ ਬਣਨੀ ਹੈ ਸਭ ਅਕਾਲੀ ਦਲ ਦਾ ਹੋਂਦ ਅਕਾਲੀ ਦਲ ਦਾ ਜਨਮ ਪੰਥ ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ ਸਰਕਾਰਾਂ ਬਣਦੀਆਂ ਸਰਕਾਰਾਂ ਡਿੱਗਦੀਆਂ ਪਰ ਜਿਹੜੇ ਅਸੂਲ ਹੁੰਦੇ ਆਉਂਦਾ ਤੇ ਪਹਿਰੇ ਦੇਣ ਵਾਸਤੇ ਆ ਪੰਥ ਦੀ ਪਾਰਟੀ ਬਣਾਈ ਗਈ ਸਾ ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ ਕਿਹੜੇ ਮੂੰਹ ਨਾਲ ਕਿਹੜੇ ਲੀਡਰ ਉੱਥੇ ਸਾਬਾਨ ਸਿੰਘ ਜੀ ਨੇ ਕਿਸੇ ਨੇ ਵੀ ਆ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਣੇ ਪੰਜਾਬ ਬਾਰੂਦ ਦੇ ਢੇਰ ਤੇ ਬੈਠਾ ਹੈ ਪੰਜਾਬ ਦੇ ਲੋਕ ਸੜਕਾਂ ਤੇ ਹਾਹਾਕਾਰ ਮਚੀ ਖੜੀ ਹੈ ਤੇ ਉੱਥੇ ਪੰਜਾਬ ਦੀ ਗੱਲ ਨਾ ਕਰਕੇ ਕੁਰਸੀਆਂ ਦੀ ਗੱਲ ਹੋ ਰਹੀ ਹੈ ਆਪਣੀਆਂ ਗੱਲਾਂ ਉੱਥੇ ਹੋ ਰਹੀਆਂ ਆ ਗੱਲ ਚਸਤੀ ਨਹੀਂ ਸਾਬ ਸ੍ਰੀ ਅਕਾਲ ਤੱਕ ਸਾਹ ਦੇ ਅੰਦਰ ਚੌਥੀ ਗੱਲ ਜਿਹੜੀ ਮੈਂ ਕਹਿਣ ਲੱਗਿਆ ਸ੍ਰੀ ਅਕਾਲ ਤੱਕ ਦੇ ਸਾਹਮਣੇ ਖੜੇ ਹੋ ਕੇ ਨਾ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਰਾਜਨੀਤਿਕ ਸਜਾਵਾਂ ਜਿਹੜੀਆਂ ਇਹਨਾਂ ਨੂੰ ਤਨਖਾਹ ਜਿਹੜੀਆਂ ਲਾਈਆਂ ਗਈਆਂ ਸਭ ਕੋਈ ਕਿਸੇ ਨੂੰ ਦੇਖੋ ਗੁਰੂ ਮਹਾਰਾਜ ਤਾਂ ਬਖਸ਼ਣਾ ਹਰ ਉਸਾ ਉਹ ਗੁਰੂ ਮਹਾਰਾਜ ਦੇ ਚਾਰ ਉੱਤੇ ਖੜ ਕੇ ਜੇ ਕਾਲਤਾ ਸ਼ਬਦ ਨਹੀਂ ਤੁਹਾਨੂੰ ਜ਼ਲੀਲ ਕਰਨ ਵਾਸਤੇ ਨਹੀਂ ਉੱਥੇ ਤਨਖਾਹ ਲਈ ਸੀ ਵੀ ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇ ਉਹਨਾਂ ਨੂੰ ਸੁਧਾਰੋ ਤੁਸੀਂ ਸੁਧਾਰਨ ਦੀ ਬਜਾਏ ਹੋਰ ਦੂਜੇ ਪਾਸੇ ਤੁਰਪੇ ਅਗਰ ਜੇ ਸੁਧਾਰਿਆ ਹੁੰਦਾ ਤਾਂ ਮੈਂ ਨਹੀਂ ਸਮਝਦਾ ਵੀ ਉੱਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੜੇ ਹੋ ਕਿਹਾ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਸਾਡੇ ਪੰਜਾਬੀ ਇੱਧਰ ਸੰਸਕਾਰ ਹੈ ਸਾਡਾ ਪੁੰਦਰਸਾਬੇ ਕੁ ਬਹੁਤ ਹੀ ਬਜ਼ੁਰਗ ਮੈਚੋਰ ਸੀਨੀਅਰ ਸੀਨੀਅਰ ਪੋਸਟ ਲੀਡਰ ਜਿਹੜੇ ਆ ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਤੇ ਉਹਨਾਂ ਨੂੰ ਆਪਣੇ ਸ਼ਬਦ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪਿਆ ਉਹਨਾਂ ਦਾ ਬੜਾ ਬੜਾ ਉਹਨਾਂ ਨੇ ਉੱਥੇ ਜੋਗ ਨਾ ਕਹੀਆਂ ਪਰ ਇਹਦੇ ਨਾਲ ਜਿੱਥੇ ਇੱਕ ਸੰਸਕਾਰ ਆ ਇਹਨਾਂ ਮਸਲੇ ਤਾਂ ਨਹੀਂ ਪਰ ਜਿਹੜੀ ਗੱਲ ਉੱਥੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ ਇੱਕ ਚੁਣੀ ਹੋਈ ਪਾਰਟੀ ਦਾ ਪ੍ਰਧਾਨ ਆ ਆਪਣੇ ਮੂੰਹ ਕਹੇ ਮੇਰੀ ਤਾਂ ਕਿਸੇ ਨੇ ਹੋਰ ਨੇ ਇੱਕ ਮੇਰੇ ਨਾਮ ਤੇ ਆਰਡਰ ਇਸ਼ੂ ਕਰਤਾ ਜਾਂ ਇੱਕ ਫਰਮਾਨ ਜਾਰੀ ਕਰਤਾ ਤੇ ਮੈਨੂੰ ਪਤਾ ਹੈ ਮੈਂ ਨਾਮ ਨਹੀਂ ਦਸੂਗਾ ਸਿਰਫ ਨਾਮ ਦੱਸੋ ਤੁਸੀਂ ਪਰ ਪਰਦਾ ਉੱਦੜ ਗਿਆ ਸਾਬ ਤੁਹਾਡੀ ਸਾਰਾ ਜਿਹੜੀ ਤੁਹਾਡੀ ਕਮਜ਼ੋਰੀਆਂ ਤੁਸੀਂ ਆਪਣੇ ਆਪ ਲੋਕਾਂ ਦੇ ਸਾਹਮਣੇ ਢਿੱਡ ਨੰਗਾ ਕਰ ਲਿਆ ਸਾਬ ਤੁਸੀਂ ਕਿਹੜੇ ਮੋਨ ਵਾਲੇ ਹੁਣ ਜਿਹੜੀ ਹੈ ਅਕਾਲੀ ਦਲ ਕੋਊਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਪ੍ਰਧਾਨ ਬਣਾਤੇ ਉਹ ਤਾਂ ਪਰਚੀਆਂ ਤਾਂ ਪਿੱਛੋਂ ਕੋਈ ਹੋਰ ਭੇਜੀ ਜਾਂਦੇ ਹਨ ਤੇ ਜੇ ਸਰਕਾਰ ਬਣਾਉਣਾ ਹੀ ਆ ਤੁਸੀਂ ਆ ਕੇ ਵੀ ਠੀਕ ਹੈ ਜੀ ਅਸੀਂ ਪ੍ਰਧਾਨੀਆਂ ਲੈਣੀਆਂ ਐ ਅਸੀਂ ਸਰਕਾਰਾਂ ਬਣਾਉਣੀਆਂ ਐ ਤਾਂ ਸਭ ਤੁਹਾਡੇ ਅੰਦਰ ਅਕਾਲੀ ਦਲ ਦੇ ਅੰਦਰ ਤੇ ਆਮ ਆਦਮੀ ਪਾਰਟੀ ਦੇ ਅੰਦਰ ਫਰਕ ਕੀ ਐ ਸਭ ਇਹ ਕਾਂਗਰਸ ਦੇ ਵਿੱਚ ਥੋੜਾ ਫਰਕ ਹੀ ਐ ਮੈਨੂੰ ਐਸੇ ਯਾਦ ਐ ਜਦੋਂ ਜਵਾਕ ਸੀਗੇ ਤਾਂ ਸੁਣਦੇ ਹੁੰਦੇ ਸੀ ਵੀ ਚੰਗੀ ਤੋਂ ਚੰਗੀ ਕਾਂਗਰਸ ਨਾਲੋਂ ਮਾੜਾ ਤੋਂ ਮਾੜਾ ਅਕਾਲੀ ਦਲ ਚੰਗਾ ਐ ਆਹ ਅਕਾਲੀ ਦਲ ਐ ਜਮਾਈ ਤੁਸੀਂ ਆਪਣਾ ਸਾਰੀ ਨਾ ਆਪਣਾ ਜਲੂਸ ਕਢਾਇਆ ਤੁਸੀਂ ਨਾਲ ਆਪਣੀ ਇੰਸਟੀਚੂਨਸ ਆਪਣੀ ਪ੍ਰਧਾਨਗੇ ਆਏ ਬਾਕੀ ਇੰਸਟੀਚੂਨਸ ਬਹੁਤ ਵੱਡੀ ਢਾਲ ਆਈ ਹੈ ਇਹਨਾਂ ਦੇ ਵਾਸਤੇ ਚਾਤੀ ਮਾਰੋ ਉਹਦੇ ਬਾਅਦ ਕਿਸੇ ਤੇ ਇਲਜ਼ਾਮ ਲਾਇਓ ਫਿਰ ਜਵਾਬ ਦੇਾਂਗੇ ਤੁਸੀਂ ਜਵਾਬ ਅਜੇ ਲੋਕਾਂ ਨੂੰ ਦੇਣੇ ਬਾਕੀ ਆ ਤੁਹਾਨੂੰ ਫਿਰ ਮੰਗਿਓ ਕਿਸੇ ਤੋਂ ਜਵਾਬ